Ludhiana ਦੇ ਨਗਰ ਨਿਗਮ ਦਫ਼ਤਰ ਦੇ ਬਾਹਰ ਜੰਮ ਕੇ ਹੰਗਾਮਾ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਰੁਕੇ ਵਿਕਾਸ ਕਾਰਜਾਂ ਅਤੇ ਕੀਤੇ ਵਾਅਦਿਆਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਈ ਵੱਡੇ ਲੀਡਰ ਵੀ ਇਸ ਧਰਨੇ ਤੇ ਪਹੁੰਚੇ ਹੋਏ ਨੇ।
ਤੁਸੀਂ ਪਹਿਲਾਂ ਪਹਿਲਾਂ ਤੁਸੀਂ ਇਹ ਦੇਖੋ ਬਈ ਇਹ ਆਮ ਆਦਮੀ ਦੇ ਖਿਲਾਫ ਆ ਗੁੱਸਾ ਦੇਖਿਆ ਕਿਸ ਤਰੀਕੇ ਨਾਲ ਲੋਕ ਇਕੱਠੇ ਹੋਏ ਆ। ਅਸੀਂ ਤੁਹਾਨੂੰ ਕਿਹਾ ਸੀ ਹਜੇ ਅਸੀਂ ਰੋਕੇ ਹੋਏ ਆ, ਰੋਕ ਲੋਕੇ ਰੋਕੇ ਹੋਏ ਆ ਵੀ ਇਹਨਾਂ ਨੂੰ ਸਮਾਂ ਦੇ ਦਈਏ, ਪਰ ਅੱਜ ਜਿਹੜੀਆਂ ਪਚਾਨਵੇਂ ਮੋਹਰਾਂ ਨੇ ਉਹ ਲੈਣ ਆਏ। ਕਿਹੜੇ ਕਿਹੜੇ ਰਖਨੇ 'ਚ ਇਕੱਠੀਆਂ ਕੀਤੀਆਂ ਪਚਾਨਵੇਂ ਮੋਹਰਾਂ ਜਿਹੜੀਆਂ ਕਾਉਂਸਲਰਾਂ ਦੀਆਂ ਖੋਹ ਕੇ? ਕਿਉਂ ਕੰਮ ਰੋਕਿਆ? ਡੈਥ ਸਰਟੀਫਿਕੇਟ, ਬਰਥ ਸਰਟੀਫਿਕੇਟ, ਛੋਟੀਆਂ ਛੋਟੀਆਂ ਗੱਲਾਂ ਉਹ ਇਹਨਾਂ ਤੋਂ ਲੈਣ ਆਏ ਆ। ਦੂਜੀ ਗੱਲ, ਅੱਜ ਸਵੇਰੇ ਹੀ ਨੋਟੀਫਿਕੇਸ਼ਨ ਡਰਦਿਆਂ ਦੇ ਅੱਜ ਜਾਰੀ ਕਰਤਾ ਐਨਓਸੀ ਦਾ, ਉਹ ਵੀ ਨਕਲੀ ਆ, ਉਹ ਵੀ ਜਾਲੀ ਆ। ਤੇ ਅੱਜ ਜਿਹੜਾ ਉਹ ਹਾਲ ਆ ਨੀਲੇ ਕਾਰਡਾਂ ਦਾ, ਆਟੇ ਦਾਲ ਦਾ, ਉਹ ਕਿੱਥੇ ਗਏ ਪੰਜ ਪੰਜ ਹਜ਼ਾਰ ਬੰਦੇ ਦੇ ਹਜ਼ਾਰ ਰੁਪਈਆ ਕਿੱਥੇ ਅੱਜ? ਇਸ ਕਰਕੇ ਤੁਸੀਂ ਤਾਂ ਤਨਖਾਹਾਂ ਲੈ ਰਹੇ ਹੋ, ਤੁਹਾਡੀਆਂ ਤਾਂ ਐਮਐਲਏ ਦੀਆਂ ਤਨਖਾਹਾਂ ਜਾ ਰਹੀਆਂ ਏ, ਤੁਹਾਡੇ ਅਫਸਰਾਂ ਦੀਆਂ ਤਨਖਾਹਾਂ ਜਾ ਰਹੀਆਂ, ਤੇ ਲੋਕਾਂ ਤੋਂ ਸਭ ਕੁਝ ਖੋਹ ਲਿਆ। ਉਹ ਤੁਸੀਂ ਵਾਅਦੇ ਕਰਕੇ ਆਏ ਸੀ ਤੇ ਛੇ ਦੇ ਛੇ ਹੁਣ ਨਜ਼ਾਰੇ ਲੈ ਰਹੇ ਹੋ। ਬਾਕੀ ਸਭ ਦੀਆਂ ਤਾਕਤਾਂ, ਜਿਹਦੀ ਜੀ ਕਰਦਾ ਦੁਕਾਨ ਬੰਦ ਕਰਦੇ ਹੋ ਤੁਸੀਂ, ਜਿਹਦਾ ਜੀ ਕਰਦਾ ਤਾਲਾ ਲਾ ਕੇ ਜੇ ਉਹ ਤੋਂ ਪੈਸੇ ਲੈ ਕੇ ਉਹਦੇ ਤਾਲੇ ਖੋਲ੍ਹਦੇ ਹੋ। ਤੁਸੀਂ ਗੁੰਡਾਗਰਦੀ ਮਚਾਈ ਕੀ ਆ? ਇਹਨਾਂ ਦਾ ਕੁਝ ਨਹੀਂ ਜਾਣਾ। ਮੇਰੀ ਗੱਲ ਸੁਣ ਲਓ ਅਫਸਰੋ, ਜੇ ਤੁਸੀਂ ਕਿਸੇ ਦੇ ਤਾਲਾ ਲਾਤਾ ਹੁਣ ਕਿਸੇ ਦੀ ਦੁਕਾਨ ਤੇ ਨਜਾਇਜ਼ ਤੇ ਖੋਲ੍ਹਿਆ ਮੁੜ ਕੇ ਇਹਨਾਂ ਦੇ ਕਹਿਣ ਤੇ, ਤੁਹਾਡੇ ਘਰੇ ਵੀ ਮੈਂ ਤਾਲੇ ਲਾਉਂਗਾ, ਤੁਸੀਂ ਯਾਦ ਰੱਖਿਓ। ਇਹ ਮੈਂ ਕਮਿਸ਼ਨਰ ਕਮਿਸ਼ਨਰ ਨੂੰ ਕਹਿਣਾ ਚਾਹੁੰਦਾ, ਜ਼ੋਨਲ ਕਮਿਸ਼ਨਰ ਨੂੰ ਕਹਿਣਾ ਚਾਹੁੰਦਾ, ਤੇ ਜਿਹੜੇ ਥੱਲੇ ਪਾਰਕਾਂ 'ਚ ਪੈਸੇ ਖਾ ਰਹੇ ਆ, ਜਾਲੀ ਤਨਖਾਹਾਂ ਖਾ ਰਹੇ ਆ, ਇਹ ਇਹ ਜਾਲੀ ਲੋਕਾਂ ਦੇ ਨਾਂ ਤੇ ਤਨਖਾਹ, ਜਿਨ੍ਹਾਂ ਨੂੰ ਜਿਨ੍ਹਾਂ ਦੇ ਨਾਂ ਤੇ ਮਰਿਆਂ ਦੇ ਲੋਕਾਂ ਦੀ ਤਨਖਾਹਾਂ ਲੈਂਦੇ, ਇਹਨੂੰ ਸ਼ਰਮ ਹੀ ਨਹੀਂ ਆਈ। ਇਹ ਬਦਲਾਅ ਏ। ਸੜਕਾਂ ਦਾ ਹਾਲ ਦੇਖੋ, ਫੁੱਟਪਾਥਾਂ ਦਾ, ਗਰਾਊਂਡਾਂ ਦਾ, ਪਾਰਕਾਂ ਦਾ, ਸਕੂਲ ਜਿਹੜੇ ਬਣੇ ਆ ਉਹ ਬਣੇ ਨਹੀਂ ਹੋਏ। ਸਰ ਸਫਾਈ ਕਰਮਚਾਰੀ ਆ ਜਿਹੜੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਤਿੰਨ ਤਿੰਨ ਮਹੀਨੇ ਦੀਆਂ ਤਨਖਾਹਾਂ ਪਈਆਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।